ਜਿਹੜੇ ਇਹ ਗੱਲ ਕਹਿੰਦੇ ਆ ਵੀ ਸਾਨੂੰ ਹਿੰਦੁਸਤਾਨ ਚ ਇੰਡੀਆ ਦੇ ਵਿੱਚ ਉਹ ਅੱਜ ਦੇ ਨਹੀਂ ਕਹਿ ਰਹੇ ਉਹ ਤਾਂ ਦੇਸ਼ ਦੇ ਮਤਲਬ 20 30 ਸਾਲ ਦੇ ਹੀ ਕਹਿ ਰਹੇ ਆ ਪਰ ਹਾਂ ਰਾਹੁਲ ਗਾਂਧੀ ਨੇ ਉਹਨਾਂ ਦੀ ਹਾਂ ਚ ਹਾਂ ਪੂਰੀ ਰੜਾਤੀ ਆ ਇਹ ਚ ਕੋਈ ਵੀ ਦੋਸ਼ ਸ਼ਬਦ ਨਹੀਂ ਅੱਜ ਰਾਹੁਲ ਗਾਂਧੀ ਦੇ ਪੰਨੋ ਚ ਕੋਈ ਫਰਕ ਨਹੀਂਗਾ ਕਿਉਂ ਕਿ ਕਿਉਂਕਿ ਅੱਗੇ ਉਥੋਂ ਫੰਡ ਲੈਣਾ ਚਾਹੁੰਦਾ ਏ ਪੈਸਾ ਢੇਲਾ ਹੈ ਨਹੀਂਗਾ ਇਹੀ ਲੋਕ ਸਭ ਤੋਂ ਵੱਧ ਰਾਹੁਲ ਗਾਂਧੀ ਦਾ ਵਿਰੋਧ ਕਰਦੇ ਸੀ ਰਾਹੁਲ ਗਾਂਧੀ ਤਾਂ ਮਤਲਬ ਉਹਨੂੰ ਉਹਨੂੰ ਹੁਣ ਪੰਜਾਬ ਨਾਲ ਪਿਆਰ ਨਹੀਂਗਾ ਉਹ ਸਿੱਖਾਂ ਨੂੰ ਜਾਣ ਬੁੱਝ ਕੇ ਵੀ ਇਹਨਾਂ ਤੇ ਅੱਗ ਲਾਓ ਸਿੱਖਾਂ ਨੂੰ ਦੁਬਾਰਾ ਅਤਵਾਦੀ ਬਣਾਓ ਸਿੱਖਾਂ ਨੂੰ ਦੁਬਾਰਾ ਦੇਸ਼ ਦੇ ਉਲਟ ਲੜਾਉਣ ਦੀ ਗੱਲ ਕਰੋ ਇਹ ਸਿੱਧੇ ਨੇ ਇਹ ਭਾਵਕ ਨੇ ਇਹਨਾਂ ਨੇ ਕਿਸੇ ਨਾ ਕਿਸੇ ਗੱਲ 'ਚ ਆ ਕੇ ਲੜ ਜਾਣਾ ਹੈ ਆਪਾਂ ਮੋਦੀ ਦੇ ਪਿੱਛੋਂ ਰਾਜ ਭਾਗ ਸਾਹਮਣੀਆਂ ਪਿੱਛੋਂ ਚਾਲਾਂ ਬਣਾਈਏ ਆ ਆ ਚਾਲਾ ਉਹਦੀ ਵੀ ਜਿਹੜੇ ਸਿੱਖ ਨੇ ਹਮੇਸ਼ਾ ਜਾਂ ਪੰਜਾਬੀ ਨੇ ਉਹ ਮੂਹਰੇ ਹੋ ਕੇ ਲੜੇ ਨੇ ਇਹ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਵੀ ਇਹਨਾਂ ਨੂੰ ਆਪਸ ਵਿੱਚ ਲੜਾਈਏ ਮਰਾਈਏ ਜਿਵੇਂ ਪਹਿਲਾਂ ਇਹਨਾਂ ਨੇ ਹੀ ਜਦੋਂ ਮੇਰੇ ਸਤਾਰ ਬਿਆਨ ਸਿੰਘ ਦੇ ਦਾਦਾ ਜੀ ਨੇ ਅਮਨ ਸ਼ਾਂਤੀ ਕੀਤੀ ਇਹਨਾਂ ਨੇ ਹੀ ਅੱਗ ਲਾਈ ਸੀ ਪੰਜਾਬ 'ਚ ਉਹ ਜਿਹੜਾ 80 ਤੋਂ ਲੈ ਕੇ 92 ਤੱਕ ਬੜਿਆ ਪੰਜਾਬ ਉਹ ਬਾਲਣ ਵਾਲਾ ਕੌਣ ਸੀ ਇਹੀ ਗਾਂਧੀ ਪਰਿਵਾਰ ਉਹੀ ਗਾਂਧੀ ਪਰਿਵਾਰ ਹੁਣ ਫੇਰ ਸਿੱਖਾਂ ਤੋਂ ਅੱਗ ਲਵਾ ਕੇ ਸਾਨੂੰ ਮਰਾਉਣਾ ਚਾਹੁੰਦਾ ਹੈ ਬੰਦੀ ਸਾਹਿਬ ਇੱਕ ਦੇਖਦੇ ਜੀ ਆ ਜਿਹੜੀਆਂ ਸਪੇਸ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ ਇਸ ਸਟੇਟਮੈਂਟ ਦਾ ਇਮਪੈਕਟ ਕੀ ਦੇਖਦੇ ਆ ਇੱਥੇ ਇਲੈਕਸ਼ਨ ਚੁਗਾ ਤੇ ਚਲੋ ਉਹ ਤਾਂ ਅਲੱਗ ਗੱਲ ਆ ਇਹ ਪੱਪੂ ਦਾ ਇਮਪੈਕਟ ਕੀ ਪੈਣਾ ਹੈ ਘਰੇ ਇਤ ਲੋਕ ਇਹਨੂੰ ਸਾਰਾ ਸਮਝਦੇ ਆ ਜਿਹੜਾ ਤੀਜੀ ਵਾਰ ਇਹ ਮਤਲਬ 99% ਤੱਕ ਪਹੁੰਚਿਆ ਹੈ ਸਾਰਾ ਨਹੀਂ ਤੁਸੀਂ ਆਪ ਦੇਖੋ ਸਰਕਾਰਾਂ ਲੋਕ 5 ਸਾਲ 10 ਸਾਲ ਬਾਅਦ ਚੇਂਜ ਦੀ ਗੱਲ ਆਉਂਦੀ ਹੈ ਪਰ ਤੀਜੀ ਵਾਰ ਮੋਦੀ ਸਾਹਿਬ ਨੂੰ ਬਣਾਤਾ ਇਹਦਾ ਮਤਲਬ ਕਿਤੇ ਇੰਪੈਕਟ ਹੈ ਹੀ ਨਹੀਂਗਾ ਅੱਜ ਮੈਂ ਸਮਝਦਾ ਉਹ ਤੇ ਕੋਈ ਸ਼ੱਕ ਨਹੀਂ ਅੱਜ ਉਹ اپੋਜੀਸ਼ਨ ਲੀਡਰ ਬਣ ਗਿਆ ਕਿਉਂਕਿ ਜੇ ਇਹਨਾਂ ਨੇ ਤਿੰਨੋ ਵਾਰ ਦੀਆਂ ਮਿਲਾ ਲੋ ਤਾਂ ਇਹ 200 ਨਹੀਂ ਟੱਪਦੇ ਇਸ ਕਰਕੇ ਇਹਨਾਂ ਦਾ ਕੋਈ ਇਹਨਾਂ ਦਾ ਕੋਈ ਦੀਨ ਮਾ ਜੋ ਹੈ 4 ਦਿਨ ਪਹਿਲਾਂ ਕਹਿੰਦੇ ਸੀ ਆਮ ਆਦਮੀ ਨਾਲ ਸੀ ਸਮਝੌਤਾ ਕਰਨਾ ਫਿਰ ਕਰ ਲਿਆ ਫਿਰ ਹੁਣ 2 ਦਿਨ ਪਹਿਲਾਂ ਫਿਰ ਕਹਿੰਦੇ ਸੀ ਹਰਿਆਣੇ ਚ ਕਰਨਾ ਉਹ ਕਹਿ ਕੇ ਜਹਾਜ਼ ਚੜ ਗਿਆ ਪਿੱਛੋਂ ਇੱਕ ਦੂਜੇ ਦੀਆਂ ਸੀਟਾਂ ਅਨਾਉਂਸ ਕਰੀ ਜਾਂਦੇ ਇਹਨਾਂ ਦਾ ਕੋਈ ਮਤਲਬ ਕਿਤੇ ਵੀ ਕੋਈ ਸਟੈਂਡ ਨਹੀਂਗਾ ਸਿਰਫ ਇਹ ਇਹ ਕਾਲਾ ਹੋਇਆ ਪਿਆ ਵੀ ਕਦ ਮੈਂ ਜਾ ਕੇ ਕੁਰਸੀ ਤੇ ਬਹਿ ਜਵਾਂ ਬਸ ਹੋਰ ਉਹਦੀ ਕੋਈ ਨਹੀਂ ਉਹ ਕਾਲਾਪਣ ਉਹ ਐਚਪੀ ਉਹਦੀ ਉਹਦੀ ਦੁੱਖਦੀ ਰੋਈ ਜਾਂਦਾ ਰੋਈ ਜਾਂਦਾ ਮਤਲਬ ਉਹ ਚੀਕਾਂ ਹੀ ਮਾਰਦਾ ਨੇ ਹੁਣ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਇਹਨੂੰ ਪ੍ਰਸਿੱਧੀ ਮਿਲ ਜਾਂਦੀ ਆ ਉੱਥੇ ਜਾ ਕੇ ਕਈ ਜਗ੍ਹਾ ਇਹਦੀ ਖਬਰ ਛਪ ਜਾਂਦੀ ਆ ਉਨੀ ਗੱਲ ਆ ਹੋਰ ਹੋਰ ਤਾਂ ਉਹਦੀ ਉਹਦੀ ਕੋਈ ਗੱਲ ਹੈ ਨਹੀਂ ਕਿ ਮੈਨੂੰ ਦੱਸੋ